ਉਚਾਚੇ ਲਿਖਿਆ ਅਗਰ ਤੂੰ ਵਿਸ਼ਵਾਸ ਨਾਲ ਪਹਾੜ ਨੂੰ ਕਹੇ ਸਮੁੰਦਰ ਦੇ ਵਿੱਚ ਡਿੱਗ ਜਾਓ ਤੇਰੀ ਸੁਣ ਕੇ ਸਮੁੰਦਰ ਵਿੱਚ ਡੁੱਗ ਪਵੇਗਾ ਸਾਨੂੰ ਇਹ ਵੀ ਪਤਾ ਦਾ ਇਹ ਵਚਨ ਲਿਖਿਆ ਹੋਇਆ ਆ ਸਾਨੂੰ ਇਹ ਵੀ ਪਤਾ ਹੈ ਇنجੀਲ ਦੇ ਵਿੱਚ ਲਿਖਿਆ ਆ ਸਾਨੂੰ ਇਹਦਾ ਚੈਪਟਰ ਵੀ ਪਤਾ ਕਿਹੜਾ ਆ ਵਰਸ ਦਾ ਨੰਬਰ ਵੀ ਪਤਾ ਕਿਹੜਾ ਆ ਲੇਕਿਨ ਇਹ ਵਚਨ ਦੀ ਸਾਰਥ

In quel momento alla montagna Potete presentare la vostra malattia Potete presentare il debito o il peccato Se voi comandierete a questo peccato o malattia